ਜਦ ਪੁੱਛਿਆ ਬਾਬੇ ਨੇ, ਦੱਸ ਤੂੰ ਭਗਤ ਸਿੰਘਾ ਕੀ ਚਾਹੁੰਨਾ, ਕੀ ਪੜ੍ਹਦਾ ਰਹਿਣਾ ਓਏ, ਨਾਲੇ ਗੀਤ ਕਿਹਦੇ ਤੂੰ ਗਾਉਣਾ? ਮੈਨੂੰ ਦਿਸਦਾ ਬਾਬਾ ਜੀ ਇੱਥੇ ਵਰਤਣ ਲੱਗੇ ਭਾਣੇ, ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਮੈਂ ਚਾਹੁੰਦਾ ਹਰਦਮ ਓਏ ਮੇਰੀ ਹੋਵੇ ਮੌਤ ਨਾਲ ਸ਼ਾਦੀ, ਪਰ ਤੋੜ ਦਵਾਂ ਇੰਡੀਆ ਚੋਂ ਜਿਨ੍ਹਾਂ ਨੇ ਕਿਸਮਤ ਸਾਡੀ ਖਾਧੀ। ਬਦਲ ਕੇ ਰੱਖ ਦੂੰ ਇੱਥੇ ਤੋਂ, ਮੈਂ ਬਦਲ ਕੇ ਰੱਖ ਦੂੰ ਸਾਜ਼ ਪੁਰਾਣੇ। ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਵਿੱਚ ਸਿਆਲਾਂ ਦੇ ਰਾਂਝੇ ਲਾਉਣ ਖੁਸ਼ੀਆਂ ਦੀਆਂ ਠਾਰਾਂ, ਨੱਚਣ ਗਿੱਧੇ ਵਿੱਚ ਓਏ ਬਾਬਾ ਮੇਰੇ ਦੇਸ਼ ਦੀਆਂ ਮੁਟਿਆਰਾਂ। ਅੱਜ ਸੱਜ ਵਿਆਹੀਆਂ ਨੂੰ ਦਿਸਦੇ ਭੁੱਲੇ ਗੀਤ ਖੁਸ਼ੀ ਦੇ ਗਾਣੇ। ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਭਗਤ ਸਿੰਘ ਆਖੇ ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਜੋ ਜ਼ੁਲਮ ਕਮਾਉਂਦੀ ਹੈ, ਸੁਣਿਆ ਨਹੀਂ ਹਕੂਮਤ ਰਹਿੰਦੀ। ਤੋਤਿਆਂ ਦੀ ਡਾਰ ਵੇਖ ਕਦੇ ਅੱਕਾਂ ਉੱਤੇ ਨਾ ਬਹਿੰਦੀ। ਕੋਈ ਭੁੱਖਾ ਸੋਵੇ ਨਾ, ਰੱਜ ਕੇ ਹਰ ਕੋਈ ਖਾਵੇ ਖਾਣਾ। ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਮੈਂ ਫਾਂਸੀ ਚੜ੍ਹ ਜਾਵਾਂ, ਮੇਰਾ।